ਇਹ ਆਪਣਾ ਤੋਤਾਪੁਰੀ ਅੰਬ ਆ, ਜਿਹੜਾ ਮਾਰਕੀਟ ਦੇ ਵਿੱਚ ਅਗੇਤਾ ਆਉਂਦਾ, ਤੇ ਇਹਦੀ ਜਿਹੜੀ ਵਰਤੋਂ ਹੈਗੀ ਆ ਜ਼ਿਆਦਾਤਰ ਮੈਂਗੋ ਸ਼ੇਕ ਬਣਾਉਣ ਦੇ ਵਿੱਚ ਕੀਤੀ ਜਾਂਦੀ ਆ।
ਠੀਕ ਹੈ ਸਰ। ਠੀਕ ਹੈ ਜੀ।
ਆਪਣਾ ਤੋਤਾਪੁਰੀ ਅੰਬ ਆ, ਇਹ ਤਕਰੀਬਨ ਤਿੰਨ ਤਿੰਨ ਕੁ ਸੌ ਰੁਪਏ ਦੀ ਰੇਂਜ ਦੇ ਵਿੱਚ ਹੈਗਾ।
ਹਾਂਜੀ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਇਹਨੂੰ ਫਰੂਟਿੰਗ ਦੇਖੋ, ਛੋਟਾ ਜਿਹਾ ਪੌਦਾ ਚਾਰ ਕੁ ਫੁੱਟ ਦਾ ਤਕਰੀਬਨ ਹੋਊਗਾ ਇਹ। ਅਸੀਂ ਕੁਰਸੀ ਤੇ ਰੱਖ ਰੱਖ ਆਹ ਫਰੂਟਿੰਗ ਦੇਖੋ ਕਿੰਨੀ ਸੋਹਣੀ ਆਈ ਹੋਈ ਆ। ਤੁਸੀਂ ਲਗਾ ਸਕਦੇ ਹੋ ਚਾਰ ਸੌ ਰੁਪਈਏ ਦੇ ਯਾਰ, ਜੇ ਆਪਾਂ ਕਹੀਏ ਵੀ ਸੌ ਕੁ ਰੁਪਈਏ ਕਿੱਲੋ ਅੰਬ ਲਾਈਏ ਤਾਂ ਚਾਰ ਕੁ ਕਿੱਲੋ ਅੰਬਾਂ ਦੇ ਰੇਟ ਦੇ ਵਿੱਚ ਆਪਾਂ ਨੂੰ ਇਹ ਪੌਦਾ ਮਿਲ ਜਾਣਾ। ਤੁਸੀਂ ਆਪਣੇ ਘਰਾਂ 'ਚ ਫਰੂਟ ਖਾ ਸਕਦੇ।
ਬਿਲਕੁਲ। ਤੇ ਇਹਦੇ ਵਿੱਚ ਫਾਈਬਰ ਕੰਟੈਂਟ ਬਹੁਤ ਜ਼ਿਆਦਾ ਹੁੰਦਾ, ਵਿਟਾਮਿਨ ਸੀ ਬਹੁਤ ਆ, ਬੀ ਟਵੈਲਵ, ਮਤ ਸਾਰਾ ਕੁਛ ਮਤਲਬ ਮੇਰਾ ਉੱਥੇ ਬੋਰਡ ਲਿਖ ਕੇ ਲਾਇਆ ਹੋਇਆ, ਉਹਦੇ ਵਿੱਚ ਕੰਪੈਰੀਜ਼ਨ ਕੀਤਾ ਹੋਇਆ ਸੇਬ ਦਾ ਤੇ ਇਹਦੇ ਅਮਰੂਦ ਦੀ ਨਿਊਟ੍ਰੀਸ਼ਨ ਵੈਲਿਊ ਦਾ।
ਹੂੰ ਠੀਕ ਹੈ। ਦੋਸਤੋ ਦੇਖੋ, ਤੁਸੀਂ ਇੱਕ ਨਵੀਂ ਜਾਣਕਾਰੀ ਸਾਨੂੰ ਮਿਲੀ ਆ ਵੀ ਜਾਮਣ ਦੀ ਜਿਹੜੀ ਆ ਟਾਹਣੀ ਆ, ਜਿਹੜੀ ਆਪਾਂ ਆਮ ਹੀ ਸੁੱਟ ਦਿੰਦੇ ਆ ਕੱਟ ਕੇ, ਜਦੋਂ ਸਿਆਲ ਆਉਂਦਾ ਉਦੋਂ ਆਪਾਂ ਜਾਮਣਾ ਵੱਢ ਕੇ ਆਮ ਹੀ ਸੁੱਟ ਦਿੰਦੇ ਆ, ਉਹਨੂੰ ਨਾ ਮਚਾ ਕੇ ਤੁਸੀਂ ਮੰਜਣ ਬਣਾ ਲੈਣਾ।
lakhwinder ਜੀ, ਅੰਬ ਹੈਗਾ, ਇਹ ਹੈਗੀ ਆ ਵੈਰਾਈਟੀ ਅਮਰਪਾਲੀ।
ਅਮਰਪਾਲੀ ਅੰਬ ਜੀ।
ਹਾਂ, ਸੋ ਅਮਰਪਾਲੀ ਕਾਫੀ ਮਸ਼ਹੂਰ ਵੈਰਾਈਟੀ ਆ, ਜਿਹੜੀ ਆਪਣੇ ਏਰੀਏ ਦੇ ਵਿੱਚ ਬਿਲਕੁਲ ਕਾਮਯਾਬ ਆ, ਸੌ ਪਰਸੈਂਟ ਸਕਸੈਸਫੁਲ ਹੈਗੀ ਆ।
ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਨੇਚਰ ਵਿਊ ਨਰਸਰੀ ਫਾਰਮ ਪਿੰਡ ਸੰਗਾਲਾ ਸੰਗਾਲੀ ਡਿਸਟ੍ਰਿਕਟ ਮਲੇਰਕੋਟਲਾ ਦੇ ਵਿੱਚ ਲੈ ਕੇ ਆਏ ਹੋਏ ਹਾਂ। ਜਿਹੜਾ ਇਹ ਨਰਸਰੀ ਫਾਰਮ ਆ, ਜਦੋਂ ਆਪਾਂ ਧੂਰੀ ਤੋਂ ਮਲੇਰਕੋਟਲਾ ਰੋਡ ਜਾ ਰਹੇ ਹਾਂਗੇ ਤਾਂ ਪਿੰਡ ਆਉਂਦਾ ਇੱਕ ਸੰਗਾਲਾ ਸੰਗਾਲੀ, ਉੱਥੇ ਨਾ ਇੱਕ ਬੋਰਡ ਲੱਗਿਆ ਹੋਇਆ ਗਾ ਰੋਡ ਦੇ ਉੱਪਰ ਕਿ ਤੁਹਾਡਾ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਸਵਾਗਤ ਹੈ। ਉਸ ਬੋਰਡ ਦੇ ਬਿਲਕੁਲ ਨਾਲ ਹੀ ਸੱਜੇ ਪਾਸੇ ਜਦੋਂ ਧੂਰੀ ਕੰਨੀ ਆਉਣੇ ਆ ਤਾਂ ਇਹ ਜਿਹੜਾ ਫਾਰਮ ਹੈ ਉਹ ਤੁਹਾਨੂੰ ਦਿਖ ਜੂਗਾ। ਤੁਸੀਂ ਆ ਕੇ ਆਪਣੇ ਮਨਪਸੰਦੀ ਦੇ ਫਲਦਾਰ, ਫੁੱਲਦਾਰ ਜਾਂ ਹੋਰ ਵੀ ਕਿਸੇ ਕਿਸਮ ਦੇ ਬੂਟੇ ਤੁਸੀਂ ਖਰੀਦ ਸਕਦੇ ਹੋ। ਇਸ ਨਰਸਰੀ ਨੂੰ ਜਿਹੜੇ ਚਲਾ ਰਹੇ ਨੇ ਉਹ ਡਾਕਟਰ ਸਰਦਾਰ ਜੋਗਾ ਸਿੰਘ ਜੀ ਚਲਾ ਰਹੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਇੱਥੇ ਪਹੁੰਚਣ ਤੇ ਤੁਹਾਡਾ ਸਵਾਗਤ ਆ।
ਸਰ ਤੁਹਾਡਾ ਸਵਾਗਤ ਹੈ ਜੀ। ਤੁਹਾਡਾ ਸਵਾਗਤ ਹੈ ਸਰ ਸਾਡੇ lakhwindersinghpedhnikalan ਚੈਨਲ ਤੇ। ਜਿਵੇਂ ਕਿ ਸਰ ਆਪਾਂ ਹਰ ਵਾਰ ਦੀ ਤਰ੍ਹਾਂ ਦਰਸ਼ਕਾਂ ਨੂੰ ਕੁਝ ਨਵੇਂ ਵਿਸ਼ੇ ਤੇ ਵਿਚਾਰ ਚਰਚਾ ਕਰਕੇ ਪੌਦਿਆਂ ਬਾਰੇ ਜਾਣਕਾਰੀ ਦਿੰਦੇ ਹਾਂ। ਜਿਵੇਂ ਸਰ ਇਹ ਜਿਹੜੇ ਹੁਣ ਸਾਹਮਣੇ ਆਪਾਂ ਅੰਬ ਜਾਤੀ ਦੇ ਫਲ ਦੇਖ ਰਹੇ ਹਾਂ, ਇਹਨਾਂ ਨੂੰ ਤਕਰੀਬਨ ਇਹ ਆਪਾਂ ਦੇਖ ਰਹੇ ਹਾਂ ਜਿਹੜੇ ਤਿੰਨ ਪ੍ਰਕਾਰ ਦੇ ਫਲ ਨੇ, ਇਹਨਾਂ ਬਾਰੇ ਜਾਣਕਾਰੀ ਦਿਓ ਤੇ ਜਿਹੜਾ ਹੁਣ ਸਮਾਂ ਚੱਲ ਰਿਹਾ ਇਹ 'ਚ ਕਿਹੜੇ ਕਿਹੜੇ ਫਲ ਵੱਧ ਤੌਰ ਤੇ ਲਗਾਏ ਜਾ ਸਕਦੇ ਨੇ। ਤੇ ਇੱਕ ਸਾਡੇ ਲਵੇ ਅਮਰੂਦ ਜਾਤੀ ਦਾ ਫਲ ਆ, ਤੇ ਸਰ ਇਹਨਾਂ ਦਾ ਜਿਹੜਾ ਇੱਕ ਪੀਰੀਅਡ ਆ ਫਰੂਟਿੰਗ ਪੀਰੀਅਡ ਉਹ ਕਿੰਨਾ ਗਾ ਤੇ ਇਹਨਾਂ ਦੀ ਕੀਮਤ ਬਾਰੇ ਵੀ ਅੱਜ ਆਪਾਂ ਦਰਸ਼ਕਾਂ ਨੂੰ ਜਾਣਕਾਰੀ ਦੇਵਾਂਗੇ।
ਠੀਕ ਹੈ ਜੀ। ਸੋ lakhwinder ਜੀ, ਇਹ ਜਿਹੜੇ ਆਪਾਂ ਅੰਬ ਦੇਖ ਰਹੇ ਹਾਂ, ਸੋ ਇਹ ਆਪਣਾ ਤੋਤਾਪੁਰੀ ਅੰਬ ਆ, ਜਿਹੜਾ ਮਾਰਕੀਟ ਦੇ ਵਿੱਚ ਅਗੇਤਾ ਆਉਂਦਾ, ਤੇ ਇਹਦੀ ਜਿਹੜੀ ਵਰਤੋਂ ਹੈਗੀ ਆ ਜ਼ਿਆਦਾਤਰ ਮੈਂਗੋ ਸ਼ੇਕ ਬਣਾਉਣ ਦੇ ਵਿੱਚ ਕੀਤੀ ਜਾਂਦੀ ਆ।
ਹਾਂਜੀ ਸਰ। ਠੀਕ ਹੈ ਸਰ। ਠੀਕ ਹੈ ਜੀ।
ਤੁਸੀਂ ਦੇਖਦੇ ਹੋ ਥੋੜ੍ਹਾ ਲੰਬੂਤਰ ਜਿਹਾ ਅੰਬ ਹੁੰਦਾ, ਉਹਦਾ ਕਲਰ ਵੀ ਬਹੁਤ ਸੋਹਣਾ ਹੁੰਦਾ,
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਇਹ ਸਰ ਖਾਣ ਦੇ ਵਿੱਚ ਕਿੱਦਾਂ ਖਟਿਆ?
ਖਾਣ ਦੇ ਵਿੱਚ ਮਿੱਠਾ ਥੋੜ੍ਹਾ ਖੱਟਾ ਹੁੰਦਾ, ਥੋੜ੍ਹੀ ਖਟਾਸ ਹੁੰਦੀ ਆ, ਪਰ ਇਹ ਜਿਹੜਾ ਸਾਡੇ ਮੈਂਗੋ ਸ਼ੇਕ ਬਣਦਾ ਉਹਦੇ ਵਾਸਤੇ ਦੀ ਬੈਸਟ ਆ।
ਹਲਕਾ ਖੱਟਾ ਜਿਹਾ। ਹਾਂਜੀ। ਠੀਕ ਹੈ ਸਰ।
ਠੀਕ ਹੈ ਜੀ। ਸੋ ਇਹ ਜਿਹੜੀ ਪ੍ਰਜਾਤੀ ਤੁਸੀਂ ਦੇਖ ਰਹੇ ਹੋ ਇਹ ਆਂਧਰਾ ਪ੍ਰਦੇਸ਼ ਤੋਂ ਆਉਂਦੀ ਆ।
ਠੀਕ ਹੈ ਜੀ।
ਸੋ ਆਂਧਰਾ ਪ੍ਰਦੇਸ਼ ਦੇ ਵਿੱਚੋਂ ਜਿਹੜੇ ਵੀ ਫਲ ਆਉਂਦੇ ਨੇ ਉਹਨਾਂ ਦੀ ਕੁਆਲਿਟੀ ਵਾਈਜ਼ ਬਹੁਤ ਵਧੀਆ ਹੁੰਦੇ ਨੇ, ਗ੍ਰਾਫਟਿੰਗ ਬਹੁਤ ਵਧੀਆ ਕੀਤੀ ਹੁੰਦੀ ਆ।
ਠੀਕ ਹੈ ਸਰ। ਹਾਂਜੀ
ਸੋ ਇਹਦੇ ਵਿੱਚ ਆਪਣੇ ਕੋਲ ਇੱਕ ਇਹ ਤੋਤਾਪੁਰੀ ਅੰਬ ਹੋ ਗਿਆ, ਆਹ ਅਮਰਪਾਲੀ ਹੋ ਗਿਆ, ਅਮਰਪਾਲੀ ਵੀ ਕਾਫੀ ਮਸ਼ਹੂਰ ਹੈਗਾ।
ਹਾਂਜੀ ਹਾਂਜੀ।
ਤੇ ਇਹ ਰੁਮਾਨੀ ਅੰਬ ਆ।
ਅੱਛਾ ਜੀ।
ਸੋ ਸਾਡੇ ਕੋਲ ਜਿਹੜੀਆਂ ਅੰਬਾਂ ਦੀਆਂ ਨੇ ਕਾਫੀ ਵੈਰਾਈਟੀਆਂ ਨੇ, ਜਿਸ ਤਰ੍ਹਾਂ ਕਿ ਆ ਦੋ ਵੈਰਾਈਟੀਆਂ ਤਿੰਨ ਦਾ ਆਪਾਂ ਜ਼ਿਕਰ ਕਰ ਲਿਆ, ਇਸ ਤੋਂ ਬਿਨਾਂ ਸਵਰਨ ਰੇਖਾ ਹੋ ਗਈ, ਲਾਂਗੜਾ, ਦੁਸਹਿਰੀ, ਚੌਸਾ ਤੇ ਅਲਫਾਂਸੋ ਹੋ ਗਿਆ, ਮਲਿਕਾ।
ਠੀਕ ਹੈ ਜੀ। ਠੀਕ ਹੈ ਸਰ। ਠੀਕ
ਤੇ ਇਸ ਤੋਂ ਬਿਨਾਂ ਆਪਣੇ ਕੋਲ ਜਿਹੜਾ ਹੈਗਾ ਕੁਛ ਨਵੀਆਂ ਵੈਰਾਈਟੀਆਂ ਨੇ, ਜਿਵੇਂ ਮੀਆਜ਼ਾਕੀ ਹੋ ਗਿਆ, ਕਸਤੂਰੀ ਬਲੈਕ ਹੋ ਗਿਆ, yellow banana, red Palmer four K G, Noor Jahan, Thai Katimon, Thai all time, ਤੇ ਫਿਰ Gourmati, red ivory, king of Chakapat, ਮਤਲਬ ਇਹ ਬਾਕੀ ਪੂਸਾ ਦੀਆਂ ਵੈਰਾਈਟੀਆਂ ਹੈਗੀਆਂ ਨੇ।
ਠੀਕ ਹੈ ਜੀ। ਠੀਕ ਹੈ sir. ਠੀਕ
ਸੋ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਲੇਟੈਸਟ ਬਹੁਤ ਵੈਰਾਈਟੀਆਂ ਆ ਰਹੀਆਂ ਨੇ। ਸੋ ਇਹ ਜਿਹੜੀਆਂ ਵੈਰਾਈਟੀਜ਼ ਨੇ ਇਹਨਾਂ ਦਾ ਮਤਲਬ ਕਿ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਇੱਕ ਤਾਂ ਵੈਰਾਈਟੀ ਵਾਈਜ਼, ਤੇ ਉਹ ਜਿਹੜੀਆਂ ਥਾਈਲੈਂਡ ਦੀਆਂ ਵੈਰਾਈਟੀਆਂ, ਹਾਂ ਹਾਂ ਜਿਵੇਂ ਇਹ ਅੰਬ ਸਾਡੇ ਕੋਲ ਪਿਆ ਆਪਣਾ ਤੋਤਾਪੁਰੀ ਅੰਬ ਆ, ਇਹ ਤਕਰੀਬਨ ਤਿੰਨ ਤਿੰਨ ਕੁ ਸੌ ਰੁਪਏ ਦੀ ਰੇਂਜ ਦੇ ਵਿੱਚ ਹੈਗਾ।
ਠੀਕ ਹੈ ਸਰ। ਜਿਹੜੀ ਆਹ ਸਾਹਮਣੇ ਸਰ ਤਿੰਨ ਵੈਰਾਈਟੀਆਂ ਪਈਆਂ ਨੇ ਜਿਵੇਂ ਤੋਂ। ਹਾਂਜੀ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਇਹਨੂੰ ਫਰੂਟਿੰਗ ਦੇਖੋ, ਛੋਟਾ ਜਿਹਾ ਪੌਦਾ ਚਾਰ ਕੁ ਫੁੱਟ ਦਾ ਤਕਰੀਬਨ ਹੋਊਗਾ ਇਹ। ਅਸੀਂ ਕੁਰਸੀ ਤੇ ਰੱਖ ਰੱਖ ਆਹ ਫਰੂਟਿੰਗ ਦੇਖੋ ਕਿੰਨੀ ਸੋਹਣੀ ਆਈ ਹੋਈ ਆ। ਤੁਸੀਂ ਲਗਾ ਸਕਦੇ ਹੋ ਚਾਰ ਸੌ ਰੁਪਈਏ ਦੇ ਯਾਰ, ਜੇ ਆਪਾਂ ਕਹੀਏ ਵੀ ਸੌ ਕੁ ਰੁਪਈਏ ਕਿੱਲੋ ਅੰਬ ਲਾਈਏ ਤਾਂ ਚਾਰ ਕੁ ਕਿੱਲੋ ਅੰਬਾਂ ਦੇ ਰੇਟ ਦੇ ਵਿੱਚ ਆਪਾਂ ਨੂੰ ਇਹ ਪੌਦਾ ਮਿਲ ਜਾਣਾ। ਤੁਸੀਂ ਆਪਣੇ ਘਰਾਂ 'ਚ ਫਰੂਟ ਖਾ ਸਕਦੇ ਹੋ।
ਬਿਲਕੁਲ। ਹਾਂ, ਸੋ ਇਹ ਅਮਰਪਾਲੀ ਹੈਗਾ, ਡੇਢ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ।
ਇਹ ਸਰ ਬਿਲ ਦੇਖੋ ਦੋਸਤੋ, ਬਿਲਕੁਲ ਡੇਢ ਸੌ ਰੁਪਏ ਦੇ ਹੀ ਸਰ ਦੱਸ ਰਹੇ ਨੇ। ਇਹ ਡੇਢ ਕੁ ਕਿੱਲੋ ਅੰਬ ਜੇ ਆਪਾਂ ਬਾਜ਼ਾਰ ਤੋਂ ਖਰੀਦ ਕੇ ਲਿਆਉਣੇ ਆ ਤਾਂ ਇੱਕ ਤੁਸੀਂ ਬੂਟਾ ਖਰੀਦ ਕੇ ਸਕਦੇ ਹੋ ਉਨੇ ਪੈਸਿਆਂ 'ਚ।
ਹਾਂ, ਸੋ ਬਾਕੀ ਮਤਲਬ ਇਹ ਹੈਗਾ ਵੀ ਆਪਣਾ ਡੇਢ ਸੌ ਰੁਪਏ ਤੋਂ ਅੰਬ ਸ਼ੁਰੂ ਹੋ ਜਾਂਦਾ, ਉੱਪਰ ਪੰਦਰਾਂ ਸੌ ਤੱਕ ਜਾਂਦਾ ਇਹ।
ਠੀਕ ਹੈ ਸਰ। ਪੰਦਰਾਂ ਸੌ ਰੁਪਏ ਕੀਮਤ ਤੱਕ ਚਲਾ ਜਾਂਦਾ।
ਹਾਂ, ਬਾਕੀ ਉਹ ਬੂਟੇ ਦੀ ਹਾਈਟ ਤੇ ਵੈਰਾਈਟੀ ਦੇ ਮੁਤਾਬਕ ਰੇਟਸ ਹੁੰਦੇ ਨੇ ਇਹਨਾਂ ਦੇ।
ਸਰ, ਇਹ ਅੰਬਾਂ ਦੇ ਵਿੱਚ ਵੀ ਕੋਈ ਇਦਾਂ ਦੀ ਵੈਰਾਈਟੀ ਹੁੰਦੀ ਹੈ ਜਿਹੜੀ ਸਦਾਬਹਾਰੀ ਹੁੰਦੀ ਹੈ ਵੀ ਸਦਾਬਹਾਰ?
ਸਦਾਬਹਾਰ ਸਾਲ 'ਚ ਦੋ ਵਾਰ, ਇੱਕ ਤਾਂ ਬਾਰਾਂਮਾਸੀ ਅੰਬ ਹੁੰਦਾ, ਉਹਨੂੰ ਸਾ ਦੋ ਵਾਰ ਲੱਗਦਾ।
ਠੀਕ ਹੈ ਸਰ।
ਇੱਕ ਜਿਹੜੀ ਮੈਂ ਪਹਿਲਾਂ ਦੱਸਿਆ ਤੁਹਾਨੂੰ ਆਲ ਟਾਈਮ, Thai mango all time ਹੈਗੀ ਆ, ਉਹ ਵੀ ਸਾਲ 'ਚ ਦੋ ਵਾਰ ਲੱਗਦੀ ਆ।
ਠੀਕ ਠੀਕ ਹੈ ਜੀ। ਠੀਕ ਹੈ ਸਰ।
ਉਹ ਤਾਂ ਆਲ ਟਾਈਮ ਦਾ ਮਤਲਬ ਸਾਰਾ ਸਾਲ ਲੱਗੀ ਰਿਹਾ, ਪਰ ਆਪਣੇ ਕਲਾਈਮੇਟ ਦੇ ਵਿੱਚ ਉਹ ਸਾਲ 'ਚ ਦੋ ਵਾਰ ਹੀ ਲੱਗੂਗਾ punjab ਦੇ ਕਲਾਈਮੇਟ ਦੇ ਵਿੱਚ।
ਆਪਣੇ punjab ਦੇ ਮੌਸਮ।
ਸੋ ਇਹ ਸਾਰੀਆਂ ਵੈਰਾਈਟੀਆਂ ਕਾਮਯਾਬ ਨੇ। ਅਸੀਂ ਕਿੰਨੇ ਸਾਲਾਂ ਤੋਂ ਮਤਲਬ ਇਹ ਚੀਜ਼ਾਂ ਨੂੰ ਜਿਹੜਾ ਹੈਗਾ ਉਹ ਸੇਲ ਕਰ ਰਹੇ ਹਾਂ, ਕਿਉਂਕਿ ਆਪਣੀ ਨਰਸਰੀ ਜਿਹੜੀ ਇਹ ਸਰ ਦੋ ਹਜ਼ਾਰ ਅੱਠ ਤੋਂ ਆ।
ਹਾਂਜੀ।
ਠੀਕ ਆ। ਸੋ ਵਧੀਆ ਗਰੰਟੀ ਵਾਲਾ ਸਮਾਨ ਹੁੰਦਾ, ਕੋਈ ਇਹਦੇ ਵਿੱਚ ਉਹ ਨਹੀਂ ਹੈ, ਜਿਹੜੀ ਚੀਜ਼ ਮੰਗੋਗੇ ਉਹੀ ਮਿਲੂਗੀ, ਨਹੀਂ ਹੋਊਗੀ ਤਾਂ ਅਸੀਂ ਜਵਾਬ ਦੇਵਾਂਗੇ।
ਇੱਕ ਦਰਸ਼ਕੋ, ਮੈਂ ਤੁਹਾਡਾ ਥੋੜੀ ਜਿਹੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਡੀ ਜਾਣਕਾਰੀ ਤੱਕ ਵੀ ਇਹ ਜਿਹੜਾ ਆਪਣੇ ਲਵੇ ਤੁਸੀਂ ਨਰਸਰੀ ਦੇ ਵਿਜ਼ਿਟ ਕਰਕੇ ਹੀ ਪੌਦੇ ਖਰੀਦ ਸਕਦੇ ਹੋ। ਇਹਨਾਂ ਦਾ ਕੋਈ ਆਨਲਾਈਨ ਭੇਜਣ ਦਾ ਕੋਈ ਹੈ ਨਹੀਂ ਇੱਦਾਂ ਦਾ ਕੰਮ, ਕਿਉਂਕਿ ਅੱਗੇ ਅਸੀਂ ਜਦੋਂ ਇਹਨਾਂ ਨਾਲ ਗੱਲ ਕਰਦੇ ਹਾਂ ਸਰਦਾਰ ਜੋਗਾ ਸਿੰਘ ਜੀ ਨਾਲ ਤਾਂ ਇਹ ਉਦੋਂ ਦੱਸਦੇ ਨੇ ਵੀ ਜਿਹੜਾ ਆਨਲਾਈਨ ਭੇਜਦੇ ਆ ਕਈ ਵਾਰੀ ਰਸਤੇ ਦੇ ਵਿੱਚ ਬੂਟੇ ਨੂੰ ਕਿਤੇ ਗਰਮੀ ਲੱਗ ਗਈ, ਕੋਈ ਟੁੱਟ ਭੱਜ ਹੋ ਗਈ, ਵੀ ਉੱਥੇ ਸਾਡੀ ਗਾਰੰਟੀ ਨਹੀਂ ਹੁੰਦੀ, ਉਹ ਫਰੌਡੀਆ ਜਿਹਾ ਕੰਮ ਹੋ ਜਾਂਦਾ। ਫਿਰ ਅਗਲਾ ਬਾਅਦ ਚ ਕਹੀ ਜਾਂਦਾ ਯਾਰ ਵੀ ਤੁਸੀਂ ਨੇ ਉੱਥੇ ਨਰਸਰੀ ਚੋਂ ਨਹੀਂ ਵਧੀਆ ਭੇਜਿਆ ਹੋਣਾ ਜਾਂ ਹੋਰ ਨਹੀਂ। ਤੁਸੀਂ ਇੰਨੀ ਕੁ ਖੇਚਲਾ ਜ਼ਰੂਰ ਕਰਨੀ ਆ ਵੀ ਇਹਨਾਂ ਦੀ ਨਰਸਰੀ ਤੇ ਆਉਣਾ। ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਇਹ ਸੱਤ ਅੱਠ ਵਜੇ ਤੱਕ ਨਰਸਰੀ ਤੇ ਹੀ ਹੁੰਦੇ ਨੇ। ਬਾਕੀ ਮੋਬਾਇਲ ਨੰਬਰ ਆ ਜਿਹੜਾ ਉਹ ਅਸੀਂ ਹਰੇਕ ਵੀਡੀਓ ਦੇ ਵਿੱਚ ਦਿੰਦੇ ਆ, ਤੁਸੀਂ ਫੋਨ ਕਰਕੇ ਇਹਨਾਂ ਕੋਲੇ ਆ ਸਕਦੇ ਹੋ ਕਦੋਂ ਮਰਜ਼ੀ, ਫੋਨ ਤੇ ਇਹ ਹਮੇਸ਼ਾ ਮੌਜੂਦ ਹੁੰਦੇ ਨੇ।
ਤੇ ਦੂਸਰਾ ਸਰ ਜਿਹੜਾ ਆਪਾਂ ਗੱਲ ਕਰਦੇ ਆ ਇਹਦੀ, ਇਹਨਾਂ ਦਾ ਜਿਹੜਾ ਝਾੜ ਦੀ ਆ ਫਰੂਟ ਦੀ, ਅੰਬ ਦੇ, ਜਿਹੜੇ ਕੋਈ ਵੀਰ ਜੇ ਆਪਣੇ ਵੀਡੀਓ ਦੇਖਦੇ ਨੇ ਵੀ ਬਾਗਬਾਨੀ ਵਾਲੇ ਦੇਖਣ, ਤਾਂ ਇਹਨਾਂ ਦਾ ਝਾੜ ਕਿੰਨਾ ਕੁ ਚਲਿਆ ਜਾਂਦਾ ਜੀ?
ਆਹ ਦੇਖੋ, ਇਹ ਤਕਰੀਬਨ ਢਾਈ ਸਾਲ ਦਾ ਜਿਹੜਾ ਪੌਦਾ ਹੈਗਾ ਫਲ ਚੱਕ ਲੈਂਦਾ।
ਠੀਕ ਹੈ ਜੀ,
ਸੋ ਪਹਿਲੇ ਸਾਲ ਥੋੜ੍ਹੇ ਫਲ ਲੱਗਦੇ ਨੇ, ਅਸੀਂ ਕਹਿੰਦੇ ਹਾਂ ਵੀ ਜਿਹੜਾ ਪਹਿਲਾ ਫਲ ਲੱਗਦਾ ਉਹ ਆਪਾਂ ਨੇ ਤੋੜਨਾ ਹੁੰਦਾ।
ਠੀਕ ਹੈ ਜੀ,
ਸੋ ਉਹਦੇ ਨਾਲ ਜਿਹੜਾ ਹੈਗਾ ਬੂਟਾ ਫਿਰ ਵਧੀਆ ਗਰੋਥ ਕਰਦਾ, ਨਹੀਂ ਫਿਰ ਜਿਹੜਾ ਬੂਟੇ ਦਾ ਸਾਰਾ ਜ਼ੋਰ ਹੈਗਾ ਫਲ ਬਣਾਉਣ ਪਕਾਉਣ 'ਤੇ ਲੱਗ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ,
ਸੋ ਕਈ ਫਾਰਮਰ ਨੇ ਜਿਹੜੇ ਉਹ ਦੋ ਫਲ ਵੀ ਤੋੜ ਦਿੰਦੇ ਨੇ, ਫਿਰ ਬੂਟਾ ਵਧੀਆ ਮਤਲਬ ਗਰੋਥ ਕਰ ਜਾਂਦਾ ਅਤੇ ਉਸ ਤੋਂ ਬਾਅਦ ਵਧੀਆ ਫਲ ਚੱਕਦਾ। ਜਿਵੇਂ ਆਪਾਂ ਪਹਿਲੇ ਸਾਲ ਜਿਹੜਾ ਹੈਗਾ ਆਪਾਂ ਲੈਂਦੇ ਹਾਂ ਫਲ ਇਹ ਤੋਂ, ਮਤਲਬ ਉਹ ਤਕਰੀਬਨ ਦਸ ਪੰਦਰਾਂ ਕਿੱਲੋ ਉਤਰਿਆ ਆਉਂਦਾ।
ਠੀਕ ਹੈ ਜੀ।
ਜਦੋਂ ਇਹਦੀ ਏਜ ਵਧੀ ਜਾਂਦੀ ਫਿਰ ਕੁਇੰਟਲ 'ਚ ਜਾਂਦਾ ਇਹ।
ਕੁਆਂਟਲਾਂ ਦੇ ਹਿਸਾਬ ਚਲਿਆ ਜਾਂਦਾ ਜੀ।
ਹਾਂ, ਬਾਕੀ ਦੇਖੋ ਤੁਹਾਡੀ ਆਪਦੀ ਜਿਹੜੀ ਹੈਗੀ ਆ ਪਰਵਰਿਸ਼ ਆ, ਤੁਸੀਂ ਉਹਦੀ ਨਿਊਟ੍ਰੀਸ਼ਨ ਪੂਰੀ ਕਰਦੇ ਹੋ, ਕਿਉਂਕਿ ਇਹਨਾਂ ਨੂੰ ਜਿਹੜੇ ਹੈਗੇ ਨੇ ਤੱਤ ਚਾਹੀਦੇ ਨੇ, ਖੁਰਾਕੀ ਤੱਤ।
ਹਾਂਜੀ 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 ਹਾਂਜੀ।
ਤੱਤ ਦੋ ਪ੍ਰਕਾਰ ਦੇ ਹੁੰਦੇ ਨੇ, ਇੱਕ ਤਾਂ ਮੇਜਰ ਰੂਪ ਦੇ ਵਿੱਚ ਜਿਹੜੀ ਜ਼ਿਆਦਾ ਮਾਤਰਾ ਦੇ ਵਿੱਚ ਆਪਾਂ ਦੇਣਾ, ਨਾਈਟ੍ਰੋਜਨ, ਫਾਸਫੋਰਸ ਹੋ ਗਈ, ਪੋਟਾਸ਼ ਹੋ ਗਿਆ, ਕੈਲਸ਼ੀਅਮ ਹੋ ਗਿਆ, ਇਹ ਅਸੀਂ ਮੇਜਰ ਦਿੰਦੇ ਹਾਂ, ਜ਼ਿੰਕ ਹੋ ਗਿਆ।
ਠੀਕ ਹੈ ਜੀ,
ਅਤੇ ਕੁਛ ਹੁੰਦੇ ਨੇ ਮਾਈਕਰੋ ਨਿਊਟਰੀਐਂਟਸ ਜਿਹੜੇ ਮਿਲੀਗ੍ਰਾਮਾਂ 'ਚ ਹੀ ਪੈਂਦੇ ਨੇ, ਪਰ ਉਹਨਾਂ ਦੀ ਇੰਪੋਰਟੈਂਸ ਬਹੁਤ ਆ। ਜੇ ਅਸੀਂ ਨਹੀਂ ਪਾਵਾਂਗੇ ਉਹਨਾਂ ਦੇ ਵਿੱਚ, ਉਹ ਮਾਈਕਰੋ ਨਿਊਟਰੀਐਂਟਸ ਨਹੀਂ ਪਾਵਾਂਗੇ ਤਾਂ ਉਹ ਉਹਨੇ ਫਲ 'ਤੇ ਇਫੈਕਟ ਕਰਨਾ।
ਠੀਕ ਹੈ ਜੀ।
ਅਤੇ ਕਈ ਵਾਰ ਕਿਸਾਨ ਵੀਰ ਦੱਸਦੇ ਨੇ ਵੀ ਸਾਡੇ ਬੂਰ ਤਾਂ ਬਹੁਤ ਆਉਂਦਾ ਜੀ, ਝੜ ਜਾਂਦਾ, ਕਿਉਂਕਿ ਜਿਹੜਾ ਪੌਦਾ ਹੈਗਾ ਉਹਦੀ ਮਤਲਬ ਜਾਨ ਨਹੀਂ ਹੈ ਵੀ ਉਹਨੂੰ ਰਿਟੇਨ ਕਰ ਸਕੇ।
ਫਲ ਝੜ ਜਾਂਦਾ। ਹਾਂ ਜੀ, ਇਹ
ਉਹਦੇ ਵਾਸਤੇ ਅਸੀਂ ਖਾਦ ਪਵਾਉਂਦੇ, ਜੜ੍ਹਾਂ ਦੇ ਵਿੱਚ ਵੀ ਖਾਦ ਪਵਾਉਂਦੇ ਹਾਂ, ਅਤੇ ਕੁਛ ਜਿਹੜੀ ਖਾਦ ਹੈਗੀ ਆ ਜੜ੍ਹਾਂ 'ਚ ਪੈਂਦੀ ਆ, ਬਾਕੀ ਜਿਹੜੇ ਸਪਰੇਜ਼ ਨੇ ਉਹ ਕਰਨੇ ਪੈਂਦੇ ਨੇ ਤਾਂ ਕਿ ਜਿਹੜੇ ਮਾਈਕਰੋ ਨਿਊਟਰੀਐਂਟਸ ਦੇ, ਤਾਂ ਕਿ ਜਿਹੜਾ ਫਲ ਹੈਗਾ ਉਹ ਉੱਤੇ ਟਿਕਿਆ ਰਹੇ ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਚੰਗੀ ਤਰ੍ਹਾਂ ਪੱਕੇ ਅਤੇ ਉਹਦੀ ਜਿਹੜੀ ਸ਼ੇਪ ਆ ਉਹ ਵੀ ਵਧੀਆ ਬਣੇ। ਸੋ ਇਸ ਕਰਕੇ ਇਹਦੀ ਹੈਗੀ ਆ ਵੀ ਸਾਨੂੰ ਬੱਚੇ ਦੀ ਤਰ੍ਹਾਂ ਕੇਅਰ ਕਰਨੀ ਪੈਂਦੀ ਆ ਕੰਟੀਨਿਊਸਲੀ, ਸੋ ਤਾਂ ਜਾ ਕੇ ਅਸੀਂ ਫਲ ਦੀ ਜਿਹੜੀ ਆ ਵਧੀਆ ਫਲ ਦੀ ਪ੍ਰਾਪਤੀ ਕਰ ਸਕਦੇ।
ਹਾਂਜੀ। ਇੱਕ ਆਹ ਅਮਰੂਦ ਦੀ ਵੈਰਾਈਟੀ ਪਈ ਆ ਸਾਡੇ ਲਵੇ ਆ, ਮੈਨੂੰ ਲੱਗਦਾ ਤਿੰਨ ਕੁ ਫੁੱਟ ਦਾ ਜਿਹੜਾ ਹੈਗਾ ਪੌਦਾ, ਤਿੰਨ ਅਮਰੂਦ ਲੱਗੇ ਹੋਏ ਨੇ। ਇਹ ਸਰ ਕੋਲੇ ਜਿਹੜੇ ਹੁੰਦੇ ਆਗੇ ਨਰਸਰੀ ਦੇ ਅਮਰੂਦ ਜਾਤੀ ਦੇ ਵੀ ਅਸੀਂ ਦੇਖਿਆ ਬਹੁਤ ਹੀ ਜ਼ਿਆਦਾ ਪੌਦੇ ਨੇਗੇ, ਬਹੁਤ ਕਿਸਮ ਦੀ ਅਮਰੂਦ ਜਾਤੀ ਦੇ ਇਹਨਾਂ ਕੋਲੇ ਪੌਦੇ ਨੇ। ਆਪਾਂ ਇਹ ਅਮਰੂਦ ਜਾਤੀ ਬਾਰੇ ਵੀ ਤੁਹਾਨੂੰ ਜਾਣਕਾਰੀ ਲੈ ਕੇ ਦਿੰਦੇ ਹਾਂ, ਕਿਹੜੇ ਕਿਹੜੇ ਇਹਨਾਂ ਕੋਲੇ ਪੌਦੇ ਨੇ ਤੇ ਅਮਰੂਦ ਜਾਤੀ ਦੇ ਜਿਹੜੇ ਫਲ ਨੇ ਉਹ ਕਿੰਨੇ ਤੋਂ ਸ਼ੁਰੂ ਹੋ ਕੇ ਤੇ ਕਿੰਨੇ ਰੇਟ ਤੱਕ ਇਹਨਾਂ ਕੋਲੇ ਪੌਦੇ ਨੇ ਤੇ ਕਿੰਨਾ ਦਾ ਕਿੰਨਾ ਕੁ ਝਾੜ ਆ, ਉਹਦੇ ਬਾਰੇ ਵੀ ਸਰ ਸਾਨੂੰ ਇਹ ਜਾਣਕਾਰੀ ਦਿਓ ਜੀ।
ਠੀਕ ਹੈ ਜੀ। ਸੋ lakhwinder, ਜਿਹੜਾ ਤੁਸੀਂ ਆਹ ਪੌਦਾ ਦੇਖ ਰਹੇ ਹੋ, ਇਹ ਵੈਰਾਈਟੀ ਹੈਗੀ ਐਪਲ ਕ੍ਰੋਸ।
ਹਾਂਜੀ, ਠੀਕ ਹੈ ਸਰ,
ਸੋ ਇਹ ਸਾਲ 'ਚ ਦੋ ਵਾਰ ਲੱਗਦਾ।
ਠੀਕ ਹੈ ਜੀ,
ਸੋ ਐਪਲ ਕ੍ਰੋਸ ਦਾ ਮਤਲਬ ਇਹ ਹੈ ਵੀ ਜਦੋਂ ਉੱਪਰੋਂ ਦੇਖਾਂਗੇ ਆਪਾਂ, ਇਹਦਾ ਲਾਲ ਰੰਗ ਹੋਊਗਾ, ਸੇਬ ਵਰਗਾ ਹੁੰਦਾ ਇਹ, ਮਿਠਾਸ ਬਹੁਤ ਹੈ ਇਹਦੇ ਵਿੱਚ ਅਤੇ ਬੀਜ ਦੀ ਮਾਤਰਾ ਘੱਟ ਆ
ਠੀਕ ਹੈ, ਠੀਕ ਹੈ ਜੀ। ਅੱਛਾ, ਬੀਜ ਘੱਟ ਆ ਤੇ ਅੰਦਰੋਂ ਲਾਲ ਹੋਊਗਾ ਜੀ।
ਨਾ, ਅੰਦਰੋਂ ਚਿੱਟਾ ਹੋਊਗਾ ਇਹ, ਉੱਪਰੋਂ ਲਾਲ ਹੋਊ ਜਿਵੇਂ ਸੇਬ ਸੇਬ ਵਰਗਾ, ਅਤੇ ਬਹੁਤ ਹੀ ਕਾਮਯਾਬ ਵੈਰਾਈਟੀ ਹੈ।
ਠੀਕ ਹੈ ਜੀ, ਉੱਪਰੋਂ ਲਾਲੀ ਜੀ ਹੋਊ। ਠੀਕ ਹੈ ਜੀ, ਠੀਕ ਹੈ ਜੀ।
ਸੋ ਆਮ ਤੌਰ 'ਤੇ ਬਾਗਾਂ ਦੇ ਵਿੱਚ ਅਸੀਂ ਇਹ ਲਗਵਾਉਂਦੇ ਹਾਂ, ਜਿਹਨੇ ਬਾਗ ਲਗਾਉਣੇ ਨੇ, ਘਰੇ ਲਾਉਣਾ ਉਹਦੇ ਵਾਸਤੇ।
ਹਾਂਜੀ। ਇਹਦਾ ਸਰ ਜਿਹੜਾ ਪੌਦਾ ਗਾ, ਇਹ ਕਿੱਡਾ ਕੁ, ਕਿੰਨੀ ਕੁ ਹਾਈਟ ਲੈ ਜਾਂਦਾ ਜੀ?
ਆ ਇਹਦਾ ਪੌਦਾ ਹੁੰਦਾ ਬਾਰਾਂ ਤੇਰਾਂ ਫੁੱਟ ਦਾ, ਵਧੀਆ ਪੌਦਾ ਹੁੰਦਾ।
ਬਾਰਾਂ ਤੇਰਾਂ ਫੁੱਟ ਦਾ।
ਬਾਕੀ ਨਾ ਇਹਦੀ ਕਟਿੰਗ ਕਰਨੀ ਪੈਂਦੀ ਹੈ, ਪ੍ਰੂਨਿੰਗ ਕਰਦਾ ਰਹੇ, ਜਿੰਨੀਆਂ ਮਤਲਬ ਕਿ ਉਹਨੂੰ ਝਾੜ ਜਿਹਾ ਨਾ ਬਣ ਦੇਵੇ, ਕਟਿੰਗ ਕਰਦਾ ਰਹੇ।
ਠੀਕ ਹੈ ਜੀ,
ਜਿੰਨੀ ਅਸੀਂ ਕਟਿੰਗ ਕਰਾਂਗੇ ਤਾਂ ਉਹਦੀ ਸਾਈਡ ਤੋਂ ਬ੍ਰਾਂਚੇਸ ਨਿਕਲਣਗੀਆਂ, ਉਨਾ ਉਹ ਫਰੂਟ ਜ਼ਿਆਦਾ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ।
ਸੋ ਇਹਦਾ ਫਰੂਟ ਸਾਲ 'ਚ ਦੋ ਵਾਰ ਲੱਗਦਾ। ਜਿਹੜਾ ਗਰਮੀਆਂ 'ਚ ਫਰੂਟ ਲੱਗਦਾ ਉਹ 'ਤੇ ਇੰਨੀ ਲਾਲੀ ਨਹੀਂ ਆਉਂਦੀ, ਜਸਟ ਥੋੜ੍ਹੀ ਹੁੰਦੀ ਆ, ਬਟ ਜਿਹੜਾ ਸਰਦੀ 'ਚ ਲੱਗਦਾ ਉਹਦੇ ਪੂਰੀ ਮਤਲਬ ਵਧੀਆ ਲਾਲੀ ਹੁੰਦੀ ਆ।
ਸਿਆਲਾਂ 'ਚ।
ਇਸ ਤੋਂ ਇਲਾਵਾ ਸਾਡੇ ਕੋਲ ਅਮਰੂਦ ਦੀਆਂ ਹੋਰ ਵੀ ਕਿਸਮਾਂ ਨੇ, ਜਿਵੇਂ ਐਲ ਫੋਰਟੀ ਨਾਈਨ ਹੋ ਗਿਆ, ਵਨ ਕੇ ਜੀ ਹੋ ਗਿਆ, ਇਲਾਹਾਬਾਦ ਸਫੈਦਾ ਹੋ ਗਿਆ, ਲਲਿਤ ਅਤੇ ਹਿਸਾਰ ਸਫੈਦਾ, ਆਪਣਾ ਫਿਰ ਬੀ ਐਨ ਆਰ, ਮਤਲਬ ਬੀ ਐਨ ਆਰ ਕੰਪਨੀ ਆ, ਉਹਦੀ ਵੈਰਾਈਟੀ ਹੈਗੀ ਆ। ਅਤੇ ਰੈੱਡ ਡਾਇਮੰਡ ਜਿਹੜਾ ਹੁਣ ਲੇਟੈਸਟ ਹੈਗਾ, ਉਹ ਵੀ ਲਾਲ ਦੇ ਵਿੱਚ ਹੈਗਾ, ਵੱਡਾ ਸਾਈਜ਼ ਆ ਉਹਦਾ, ਉਹਦੇ ਵਿੱਚ ਵੀ ਬੀਜ ਨਹੀਂ ਹੁੰਦਾ ਅਤੇ ਟੇਸਟੀ ਬਹੁਤ ਆ।
ਠੀਕ ਹੈ। ਠੀਕ ਹੈ ਜੀ।
ਇਸ ਤੋਂ ਬਿਨਾਂ ਹੁਣ ਨਵਾਂ ਆਕਾਰ ਹੈ ਸਾਡੇ ਕੋਲ ਵਾਈਟ ਡਾਇਮੰਡ, ਉਹ ਵੀ ਚਿੱਟਾ ਆਕਾਰ ਦੇ ਵਿੱਚ ਵੀ ਵੱਡਾ।
ਠੀਕ ਹੈ ਜੀ। ਅੱਛਾ ਜੀ।
ਸੋ ਇਹਦੇ ਵਿੱਚ ਸੋ ਮੈਨੀ ਵੈਰਾਈਟੀਜ਼ ਨੇ, ਬਹੁਤ ਜ਼ਿਆਦਾ ਵੈਰਾਈਟੀਜ਼ ਆ ਅਮਰੂਦ ਦੇ ਵਿੱਚ ਵੀ।
ਠੀਕ ਹੈ ਜੀ।
ਸੋ ਇਹ ਜਿਹੜਾ ਪੌਦਾ ਹੈਗਾ ਇਹ ਤਕਰੀਬਨ ਅਕੋਰਡਿੰਗ ਟੂ ਹਾਈਟ ਹੁੰਦਾ, ਮਤਲਬ ਸੌ ਕੁ ਰੁਪਏ ਤੋਂ ਸ਼ੁਰੂ ਹੋ ਜਾਂਦਾ। ਜਿਵੇਂ ਤੁਸੀਂ ਇਹ ਪੌਦਾ ਦੇ ਡੇਢ ਸੌ ਰੁਪਏ ਦੀ ਕੀਮਤ ਦਾ ਹੈਗਾ।
ਡੇਢ ਕੁ ਸੌ ਰੁਪਏ ਦੀ।
ਸੋ ਮਤਲਬ ਜਿਉਂ ਜਿਉਂ ਹਾਈਟ ਵਧੀ ਜਾਣੀ ਆ ਤਿਉਂ ਤਿਉਂ ਰੇਟ ਵਧੀ ਜਾਣਾ।
ਠੀਕ ਹੈ।
ਸੋ ਜਿਹੜਾ ਇਹ ਫਲ ਹੈਗਾ, ਜੇ ਆਪਾਂ ਇਹਦੀ ਨਿਊਟ੍ਰੀਸ਼ਨ ਵੈਲਿਊ ਦੇਖੀਏ ਤਾਂ ਇਹਦੀ ਨਿਊਟ੍ਰੀਸ਼ਨ ਵੈਲਿਊ ਜਿਹੜੀ ਹੈਗੀ ਆ ਇਹ ਸੇਬ ਤੋਂ ਵੱਧ ਆ।
ਹਾਂਜੀ। ਹਾਂਜੀ। ਵੱਧ ਆ ਜੀ।
ਇਹ ਜਿੰਨੇ ਵੀ ਤੱਤ ਨੇ ਸੇਬ ਨਾਲੋਂ ਵੱਧ ਨੇ।
ਹਾਂਜੀ ਹਾਂਜੀ। ਇਹ ਅਸਲ ਵਿੱਚ ਅੱਜ ਸਾਡੇ ਮਨਾਂ ਦੇ ਵਿੱਚ ਕੀ ਬਣਿਆ ਹੋਇਆ ਜੀ, ਸਾਡੇ ਆਮ ਮਿਲ ਜਾਂਦਾ ਇਹ, ਉਹਦੇ ਕਰਕੇ ਸਾਨੂੰ ਓਨਾ ਜ਼ਿਆਦਾ ਅਸੀਂ ਇਹਨੂੰ ਵੈਲਿਊ ਨਹੀਂ ਦਿੰਦੇ।
ਹਾਂ, ਉਹ ਸਾਡੇ ਧਾਰਨਾ ਵੀ ਜੇ ਅਸੀਂ ਮਹਿੰਗਾ ਫਲ ਲਵਾਂਗੇ ਸ਼ਾਇਦ ਉਹਦੇ ਵਿੱਚ ਖੁਰਾਕੀ ਤੱਤ ਜ਼ਿਆਦਾ ਹੋਣਗੇ।
ਹਾਂ ਹਾਂ। ਹਾਂਜੀ ਹਾਂਜੀ।
ਵੈਸੇ ਵਿਟਾਮਿਨ ਸੀ ਦਾ ਰਿਚੈਸਟ ਸੋਰਸ ਹੈ ਇਹ, ਵਿਟਾਮਿਨ ਸੀ ਬਹੁਤ ਹੁੰਦਾ ਇਹਦੇ ਵਿੱਚ, ਸਾਡੇ ਹਾਜ਼ਮੇ ਵਾਸਤੇ, ਮਿਹਦੇ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ। ਸਰ, ਇਹ ਜਿਹੜੀਆਂ ਤੁਸੀਂ ਵੈਰਾਈਟੀਆਂ ਸਾਨੂੰ ਦੱਸ ਰਹੇ ਸੀ ਹੁਣ, ਇਹ ਸਾਰੀਆਂ ਵੈਰਾਈਟੀਆਂ ਸਾਡੇ punjab ਦੇ ਮੌਸਮ ਦੇ ਅਨੁਕੂਲ ਨੇ?
ਹਾਂਜੀ, ਹਾਂ, ਦੇਖੋ ਇੱਕ ਚੀਜ਼ ਹੈਗੀ ਆ, ਮੈਂ ਉਹੀ ਵੈਰਾਈਟੀ ਰੱਖ ਨਰਸਰੀ ਦੇ ਵਿੱਚ ਰੱਖਦਾ ਜਿਹੜੀ ਕਿ ਆਪਣੇ punjab ਦੇ ਵਿੱਚ ਹੋ ਸਕਦੀ ਹੈ, ਕਿਉਂਕਿ ਇਹਦੇ ਬਾਰੇ ਮੈਨੂੰ ਨੌਲੇਜ ਆ, ਮੈਂ ਇਸ ਬਾਰੇ ਪੜ੍ਹਿਆ ਸਰ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਮੈਂ ਬੀ ਐਸ ਸੀ ਦੀ ਗੱਲ ਕੀਤੀ ਹੋਈ ਆ ਤੇ ਅਠੱਤੀ ਸਾਲ ਬੱਚੇ ਨੂੰ ਅਸੀਂ ਕੁਛ ਪੜ੍ਹਾਇਆ।
ਠੀਕ ਹੈ ਜੀ। ਹਾਂ, ਤੁਹਾਡਾ ਐਕਸਪੀਰੀਅੰਸ ਲੰਜਾ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਇਸ ਕਰਕੇ ਅਸੀਂ ਉਹੀ ਵੈਰਾਈਟੀਆਂ ਰੱਖਦੇ ਹਾਂ ਜਿਹੜੀਆਂ ਆਪਣੇ ਕਾਮਯਾਬ ਨੇ, ਮਤਲਬ ਕਲਾਈਮੇਟ ਦੇ ਵਿੱਚ ਫਿੱਟ ਨੇ। ਸੋ ਅਮਰੂਦ ਜਿਹੜਾ ਹੈਗਾ ਇਹ ਬਹੁਤ ਹੀ ਮਤਲਬ ਕਿ ਗੁਣਕਾਰੀ ਫਲ ਆ ਅਤੇ ਇਹਦੇ ਵਿੱਚ ਫਾਈਬਰ ਕੰਟੈਂਟ ਬਹੁਤ ਜ਼ਿਆਦਾ ਹੁੰਦਾ, ਵਿਟਾਮਿਨ ਸੀ ਬਹੁਤ ਆ, ਬੀ ਟਵੈਲਵ, ਮਤ ਸਾਰਾ ਕੁਛ। ਮਤਲਬ ਮੇਰਾ ਉੱਥੇ ਬੋਰਡ ਲਿਖ ਕੇ ਲਾਇਆ ਹੋਇਆ, ਉਹਦੇ ਵਿੱਚ ਕੰਪੈਰੀਜ਼ਨ ਕੀਤਾ ਹੋਇਆ ਸੇਬ ਦਾ ਅਤੇ ਇਹਦੇ ਅਮਰੂਦ ਦੀ ਨਿਊਟ੍ਰੀਸ਼ਨ ਵੈਲਿਊ ਦਾ, ਉਹ ਵੀ ਆਪਾਂ ਦਰਸ਼ਕਾਂ ਨੂੰ ਦਿਖਾਵਾਂਗੇ।
ਹੂੰ। ਠੀਕ ਹੈ। ਠੀਕ ਹੈ ਜੀ। ਹਾਂ ਦਰਸ਼ਕੋ ਨਾ, ਉਹ ਆਪਾਂ ਬੋਰਡ ਦੀ ਜਿਹੜੀ ਫੋਟੋ ਆ ਤੁਹਾਡੇ ਨਾਲ ਮੈਂਸ਼ਨ ਕਰ ਦਾਂਗੇ ਤੇ ਉਹਦੇ ਬਾਰੇ ਜਿਹੜੀ ਸਰ ਤੋਂ ਜਾਣਕਾਰੀ ਹੋਊ ਉਹ ਪੁੱਛ ਦਾਂਗੇ। ਇੱਕ ਮੈਂ ਤੁਹਾਡੀ ਜਾਣਕਾਰੀ ਲਈ ਵਾਧਾ ਕਰਨਾ ਚਾਹੁੰਦਾ ਕਿ ਸਰ ਜਿਹੜੇ ਇਦੋਂ ਪਹਿਲਾਂ ਨਰਸਰੀ ਚਲਾਉਣ ਤੋਂ ਪਹਿਲਾਂ ਦੋ ਹਜ਼ਾਰ ਅੱਠ ਤੋਂ ਪਹਿਲਾਂ ਇਹ ਪੇਸ਼ੇ ਵਜੋਂ ਟੀਚਰ ਸੀ। ਟੀਚਰ ਵੀ ਇਹ ਖੇਤੀਬਾੜੀ ਦੀ ਸੀ। ਸਾਡੇ ਉਰੇ ਧੂਰੀ ਦੇ ਨਾਲ ਪਿੰਡ ਪੈਂਦਾ ਰਾਜੋ ਮਾਰਾ ਹਾਈ ਸਕੂਲ ਦੇ ਵਿੱਚ ਬਤੌਰ ਇਹ ਹੈੱਡਮਾਸਟਰ ਵੀ ਉੱਥੇ ਪੋਸਟਡ ਰਹੇ ਨੇ ਤੇ ਇਹ ਬੱਚਿਆਂ ਨੂੰ ਉਸ ਟਾਈਮ ਪੜ੍ਹਾਉਂਦੇ ਵੀ ਖੇਤੀਬਾੜੀ ਵਿਸ਼ਾ ਹੀ ਰਹੇ ਨੇ। ਉਹਦੇ ਕਰਕੇ ਇਹਨਾਂ ਦਾ ਜਿਹੜਾ ਤੁਸੀਂ ਇਹ ਮੰਨ ਲਓ ਵੀ ਸਟੱਡੀ ਸ਼ੁਰੂ ਹੋਣ ਤੋਂ ਲੈ ਕੇ ਅੱਜ ਤੱਕ ਇਹਨਾਂ ਦਾ ਜਿਹੜਾ ਤਜਰਬਾ ਖੇਤੀਬਾੜੀ ਨਾਲ ਸੰਬੰਧਿਤ ਹੀ ਰਿਹਾ। ਉਹਦੇ ਕਰਕੇ ਇਹਨਾਂ ਨੂੰ ਇਹ ਖੇਤੀਬਾੜੀ ਪ੍ਰਤੀ ਜਾਂ ਪੌਦਿਆਂ ਪ੍ਰਤੀ, ਇਹਨਾਂ ਦੀ ਵੈਲਿਊਜ਼ ਪ੍ਰਤੀ ਬਹੁਤ ਜ਼ਿਆਦਾ ਜਾਣਕਾਰੀ ਆ। ਇਹਦਾ ਇੱਕ ਤੁਸੀਂ ਜੇ ਆਪਾਂ ਲਾਈਏ ਜਾਣਕਾਰੀ ਦਾ ਸਮੁੰਦਰ ਨੇ ਜਿਹੜੇ ਸਾਡੇ ਲਵੇ ਇਸ ਟਾਈਮ ਹੈਗੇ ਨੇ, ਨਰਸਰੀ ਦੇ ਰੂਪ ਵਿੱਚ ਇਹ ਸੇਵਾਵਾਂ ਦੇ ਰਹੇ ਨੇ। ਇਕੱਲਾ ਇਹਨਾਂ ਦਾ ਮਕਸਦ ਇਹ ਨਹੀਂ ਰਹਿੰਦਾ ਵੀ ਅਸੀਂ ਨੇ ਆਪਦਾ ਸਮਾਨ ਹੀ ਵੇਚਣਾ, ਅਸੀਂ ਨੇ ਦਰਸ਼ਕ ਨੂੰ ਅੱਗੇ ਜਾਣਕਾਰੀ ਨਾਲ ਵੀ ਦੇ ਕੇ ਤੋਰਨਾ ਵੀ ਉਹ ਆਪਦੇ ਜਿਹੜਾ ਲਾਈਫ ਦੇ ਵਿੱਚ ਜਾਣਕਾਰੀ ਦਾ ਵੀ ਵਾਧਾ ਕਰ ਸਕੇ ਤੇ ਆਪਦੀ ਸਿਹਤ ਦੇ ਨਾਲ ਉਹ ਜਿਹੜੇ ਉਹਨਾਂ ਨੂੰ ਲੋੜ ਆ ਵੈਲਿਊ ਫਰੂਟ ਦੀ, ਉਹ ਵੀ ਆਪਣੀ ਮੇਨਟੇਨ ਕਰ ਸਕਣ। ਤੇ ਸਰ ਦੱਸੋ ਜੀ।
ਹਾਂ, ਸੋ ਇਹ ਅਮਰੂਦ ਦੇ ਤਾਂ ਆਪਣੀ ਗੱਲ ਹੋ ਗਈ, ਸਾਰੀਆਂ ਵੈਰਾਈਟੀਆਂ ਹੋ ਗਈਆਂ। ਇਸ ਤੋਂ ਬਿਨਾਂ ਸਾਡੇ ਕੋਲ ਫਰੂਟ ਪਲਾਂਟ ਜਿਵੇਂ ਜਾਮਣ ਹੋ ਗਈ,
ਇਹ ਸਰ ਇਹ ਜਿਹੜੀ ਆਪਾਂ ਜਾਮਣ ਦੇਖ ਰਹੇ ਹਾਂ ਜੀ, ਇਹ ਕਿਹੜੀ ਹੈ ਜੀ?
ਇਹ ਕਾਲੀ ਜਾਮਣ ਆ ਜੀ, ਇਹਨੂੰ ਬਾਡੂਲੀ ਕਹਿੰਦੇ ਨੇ।
ਠੀਕ ਹੈ ਜੀ, ਬੜਾ ਸਾਰਾ ਜਿਹੜਾ ਹਾਂਜੀ ਠੀਕ ਹੈ ਸਰ, ਠੀਕ ਹੈ ਜੀ।
ਵੱਡਾ ਹੁੰਦਾ, ਇਹਦੇ ਵਿੱਚ ਜਿਹੜੀ ਗਿਟਕ ਆ ਬਹੁਤ ਛੋਟੀ ਹੁੰਦੀ ਆ, ਪਲਪ ਜ਼ਿਆਦਾ ਇਹਦੇ ਵਿੱਚ। ਸੋ ਜਾਮਣ ਜਿਹੜੀ ਹੈਗੀ ਆ, ਇਹ ਵੀ ਬਹੁਤ ਗੁਣਕਾਰੀ ਫਰੂਟ ਆ।
ਹਾਂਜੀ, ਉਹ ਦੱਸੋ ਥੋੜ੍ਹਾ ਜਿਹਾ ਸਾਨੂੰ ਇਹਦੇ ਬਾਰੇ।
ਹਾਂ, ਸੋ ਇਹਦੇ ਵਿੱਚ ਜਿਹੜਾ ਹੈਗਾ ਆਪਣਾ ਵਿਟਾਮਿਨ ਨਾਲ ਤਾਂ ਭਰਪੂਰ ਹੈ ਹੀ, ਤੇ ਫਾਈਬਰ ਬਹੁਤ ਹੁੰਦਾ ਇਹਦੇ ਵਿੱਚ, ਠੀਕ ਹੈ।
ਠੀਕ ਹੈ ਸਰ, ਠੀਕ ਹੈ ਸਰ।
ਇਹ ਹਾਜ਼ਮੇ ਵਾਸਤੇ ਹੀ ਵਧੀਆ। ਬਾਕੀ ਹਾਂ, ਸ਼ੂਗਰ ਦੇ ਮਰੀਜ਼ ਜਿਹੜੇ ਗੁਠਲੀਆਂ ਖਾਂਦੇ ਨੇ ਇਹਦੀਆਂ, ਜਿਹੜੀ ਗੁਠਲੀ ਆ ਨਾ, ਉਹ ਖਾ ਕੇ ਤੇ ਇਹਦੀ ਜਿਹੜੇ ਹੈਗਾ ਪਾਊਡਰ ਬਣਾ ਲਿਆ ਜਾਂਦਾ ਸੁਕਾ ਕੇ।
ਇੱਕ ਸਰ ਕਹਿੰਦੇ ਸ਼ੂਗਰ ਦੇ ਮਰੀਜ਼। ਠੀਕ ਹੈ ਜੀ, ਉਹ ਖਾਧੀ ਜਾਵੇ ਸੁਕਾ ਕੇ ਜੀ।
ਹਾਂ, ਉਹ ਤੁਸੀਂ ਮਤਲਬ ਇੱਕ ਚਮਚ ਸੁਬਾਹ, ਇੱਕ ਚਮਚ ਸ਼ਾਮ ਨੂੰ ਲੈਂਦੇ ਨੇ।
ਠੀਕ ਹੈ ਜੀ,
ਸੋ ਕੁੱਲ ਮਿਲਾ ਕੇ ਬਹੁਤ ਗੁਣਕਾਰੀ ਪੌਦਾ। ਬਾਕੀ ਜੇ ਤੁਹਾਡੇ ਕੋਈ ਦੰਦ ਜਾੜ ਦੁਖਦੀ ਆ, ਮਸੂੜਿਆਂ ਦੇ ਵਿੱਚੋਂ ਖੂਨ ਆਉਂਦਾ, ਤਾਂ ਇਹਦੀ ਟਾਹਣੀਆਂ ਸੁੱਕ ਜਾਂਦੀਆਂ ਨੇ ਸਾਡੇ ਕੋਲ, ਤਾਂ ਉਹਨੂੰ ਸਿੱਟੋ ਨਾ ਤੇ ਉਹਨੂੰ ਸਾੜ ਲਓ, ਸੁਆਹ ਬਣਾ ਲਓ ਉਹਦੀ, ਸੁਆਹ ਬਣਾ ਕੇ ਉਹਨੂੰ ਸ਼ੀਸ਼ੀ ਪਾ ਕੇ ਰੱਖ ਲਓ।
ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ ਜੀ, ਠੀਕ ਠੀਕ ਹੈ ਜੀ।
ਸੋ ਮੰਜਣ ਵਾਂਗੂ ਉਂਗਲ ਦੇ ਨਾਲ ਉਹਨਾਂ ਤੇ ਕਰੋ, ਨਾ ਮੂੰਹ 'ਚੋਂ ਬਦਬੂ ਆਵੇ।
ਦੋਸਤੋ ਦੇਖੋ ਤੁਸੀਂ, ਇੱਕ ਨਵੀਂ ਜਾਣਕਾਰੀ ਸਾਨੂੰ ਮਿਲੀ ਆ ਵੀ ਜਾਮਣ ਦੀ ਜਿਹੜੀ ਆ ਟਾਹਣੀ ਆ, ਜਿਹੜੀ ਆਪਾਂ ਆਮ ਹੀ ਸੁੱਟ ਦਿੰਦੇ ਆ ਕੱਟ ਕੇ, ਜਦੋਂ ਸਿਆਲ ਆਉਂਦਾ ਉਦੋਂ ਆਪਾਂ ਜਾਮਣਾ ਵੱਢ ਕੇ ਆਮ ਹੀ ਸੁੱਟ ਦਿੰਦੇ ਆ, ਉਹਨੂੰ ਨਾ ਮਚਾ ਕੇ ਤੁਸੀਂ ਮੰਜਣ ਬਣਾ ਲੈਣਾ, ਇਹਦਾ ਮੰਜਣ ਵੀ ਬਣਦਾ।
ਹਾਂ,
ਜੇ ਕਿਸੇ ਦੇ ਮਸੂੜੇ ਦੁਖਦੇ ਆ ਜਾਂ ਦੰਦਾਂ ਦੇ ਵਿੱਚੋਂ ਬਲੱਡ ਆਉਂਦਾ ਗਾ ਜਾਂ ਦੰਦ ਹਿਲਦੇ ਚੱਲਦੇ ਨੇ, ਉਹ ਵੀ ਤੁਸੀਂ ਇਹਨੂੰ ਵਰਤ ਸਕਦੇ ਹੋ। ਅੱਗੇ ਦੱਸੋ ਜ਼ਰਾ।
ਸੋ ਕੁੱਲ ਮਿਲਾ ਕੇ ਬਹੁਤ ਹੀ ਗੁਣਕਾਰੀ ਫਲ ਆ। ਸੋ ਹਾਂ, ਉਹ ਜਿਹੜੀ ਜਾਮਣ ਚਿੱਟੀ ਹੈਗੀ ਆ, ਉਹਦਾ ਫਰੂਟ ਚਿੱਟਾ ਹੁੰਦਾ, ਠੀਕ ਹੈ ਨਾ।
ਤੇ ਸਰ ਇੱਕ ਜਿਹੜੀ ਆਪਣੇ ਚਿੱਟੀ ਜਾਮਣ ਆ ਜੀ। ਠੀਕ ਹੈ ਜੀ,
ਇੱਕ ਹਾਰਟੀਕਲਚਰ ਦੀ ਆਪਣੇ ਲਖਨਊ ਰਿਸਰਚ ਸੈਂਟਰ ਹੈਗਾ, ਇਹ ਜਾਮਣ ਉਹਨਾਂ ਨੇ ਤਿਆਰ ਕੀਤੀ ਆ, ਵਾਈਟ ਜਿਹੜੀ ਹੈਗੀ ਆ, ਬਟ ਇਹ ਤਾਂ ਕਾਲੀ ਹੈ ਨਾ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂਜੀ,
ਸੋ ਉਹਦੀ ਫਰੂਟਿੰਗ ਵੀ ਵਧੀਆ ਹੁੰਦੀ ਆ ਤੇ ਉਹ ਟੇਸਟੀ ਵੀ ਬਹੁਤ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਮਤਲਬ ਉਹ ਵੀ
ਜੇ ਉਹਦੇ ਪੌਦੇ ਦੀ ਗੱਲ ਕਰੀਏ ਕਿੰਨੇ ਕੁ ਪੈਸੇ ਦਾ ਜੀ ਉਹ?
ਉਹ ਮਤਲਬ ਸਾਡੇ ਕੋਲ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਛੋਟਾ।
ਦੇਖ ਲਓ ਦੋਸਤੋ, ਚਿੱਟੀ ਜਾਮਣ ਤੁਸੀਂ ਖਾ ਸਕਦੇ ਹੋ ਸਿਰਫ ਸੌ ਰੁਪਏ ਦਾ ਪੌਦਾ ਘਰੇ ਲਿਜਾ ਕੇ ਲਾ ਕੇ। ਬਿਲਕੁਲ
ਹਾਂਜੀ, ਸੋ ਜਿਸ ਤਰ੍ਹਾਂ ਇਹ ਪੌਦਾ ਤੁਸੀਂ ਦੇਖ ਸਕਦੇ ਹੋ, ਉਹ ਦੋ ਸੌ ਰੁਪਏ ਦੀ ਰੇਂਜ ਦਾ, ਕਿਉਂਕਿ ਜਦੋਂ ਹਾਈਟ ਵਧੀ ਜਾਊਗੀ ਉਸ ਤਰ੍ਹਾਂ ਦੇ ਰੇਟ ਵਧੀ ਜਾਣੇ ਨੇ।
ਠੀਕ ਹੈ ਜੀ। ਹਾਂ,
ਸੋ ਮੇਰੀ ਦਰਸ਼ਕਾਂ ਨੂੰ ਇਹ ਅਪੀਲ ਆ ਵੀ ਜਿਹਦੇ ਕੋਲ ਜਿੰਨੀ ਵੀ ਜਗ੍ਹਾ ਹੈਗੀ ਆ, ਉਹਦੇ ਵਿੱਚ ਤੁਸੀਂ ਇੱਕ ਇੱਕ ਦੋ ਦੋ ਬੂਟੇ ਸਾਰੇ ਕਿਸਮ ਦੇ ਫਲਾਂ ਦੇ ਲਗਾਓ, ਤਾਂ ਕਿ ਤੁਸੀਂ ਸਾਰਾ ਸਾਲ ਨੇ ਜਿਹੜੇ ਰੁੱਤ ਅਨੁਸਾਰ ਜਿਹੜੇ ਫਲ ਖਾ ਸਕੋ। ਜਿਹੜੇ ਰੁੱਤ ਦੇ ਮੁਤਾਬਕ, ਸੀਜ਼ਨ ਦੇ ਮੁਤਾਬਕ ਫਲ ਹੁੰਦਾ, ਉਹੀ ਫਾਇਦਾ ਕਰਦਾ। ਆਫ ਸੀਜ਼ਨ ਦੀ ਕੋਈ ਵੀ ਚੀਜ਼ ਆ, ਚਾਹੇ ਸਬਜ਼ੀ ਆ ਚਾਹੇ ਫਲ ਆ, ਉਹਦਾ ਤੁਹਾਨੂੰ ਕੋਈ ਲਾਭ ਨਹੀਂ ਹੋਣਾ।
ਉਹਦਾ ਨੁਕਸਾਨ ਨੇ, ਹਾਲਾਂਕਿ ਉਹਦੇ ਨੁਕਸਾਨ ਨੇ ਜਿਹੜੇ ਆਫ ਸੀਜ਼ਨ ਦੇ ਖਾਵਾਂਗੇ, ਜਿਵੇਂ ਆਪਾਂ ਗਰਮੀ ਦੇ ਜਿਹੜੇ ਫਲ ਨੇ ਸਿਆਲਾਂ 'ਚ ਜਾ ਕੇ ਖਾਵਾਂਗੇ, ਉਹਨੇ ਆਪਦਾ ਬਾਡੀ ਨੂੰ ਸਾਡੀ ਨੂੰ ਉਸ ਮੁਤਾਬਕ ਗਰਮੀ ਦੇ ਮੁਤਾਬਕ ਉਹਨੇ ਤੱਤਾਂ ਦਾ ਸਾਨੂੰ ਦੇਣਾ ਗਾ, ਤਾਂ ਕਰਕੇ ਉਹਦੇ ਨੁਕਸਾਨ ਹੋਣਗੇ ਤੁਹਾਨੂੰ।
ਹਾਂ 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 ਹਾਂ, ਕਿਉਂਕਿ ਨੇਚਰ ਨੇ ਜਿਹੜੀ ਚੀਜ਼ ਬਣਾਈ ਆ ਉਸ ਹਿਸਾਬ ਨਾਲ ਬਣਾਈ ਆ। ਜੇ ਹੁਣ ਆਪਾਂ ਅੱਜ ਕੱਲ੍ਹ ਸਬਜ਼ੀ ਖਾਂਦੇ ਹਾਂ, ਜਿੰਨੀਆਂ ਵੀ ਬੇਲਾਂ ਵਾਲੀਆਂ ਸਬਜ਼ੀਆਂ ਨੇ ਉਹ ਠੰਡੀਆਂ ਹੁੰਦੀਆਂ ਨੇ, ਹਾਜ਼ਮਦਾਰ ਹੁੰਦੀਆਂ ਨੇ, ਬਾਕੀ ਉਹਨਾਂ ਦੇ ਵਿੱਚ ਫਾਈਬਰ ਕੰਟੈਂਟ ਹੁੰਦਾ, ਸੋ ਨੁਕਸਾਨ ਨਹੀਂ ਕਰਦੇ, ਰਾਦਰ ਉਹ ਸਾਨੂੰ ਫਾਇਦਾ ਪਹੁੰਚਾਉਂਦੀਆਂ ਨੇ।
ਹਾਂਜੀ ਹਾਂਜੀ। ਠੰਡੀਆਂ ਹੁੰਦੀਆਂ ਨੇ, ਹਾਜ਼ਮਦਾਰ ਹੁੰਦੀਆਂ। ਹਾਂਜੀ। ਫਾਇਦੇ ਹੁੰਦੇ ਨੇ ਜਾ ਕੇ ਸਰਦੀ ਦੇ।
ਜੇ ਹੁਣ ਆਪਾਂ ਸਿਆਲ ਵਾਲੇ ਮਟਰ ਖਾਈ ਜਾਈਏ, ਗੋਭੀ ਖਾਈ ਜਾਈਏ, ਉਹ ਸਾਡੇ ਸਰੀਰ ਨੂੰ ਫਾਇਦਾ ਨਹੀਂ ਕਰੂਗੀ।
ਹਾਂਜੀ ਹਾਂਜੀ। ਫਾਇਦਾ ਨਹੀਂ ਕਰਦੇ। ਜੇ ਅੱਜ ਕੱਲ੍ਹ ਆਪਾਂ ਦੋਸਤੋ ਸਾਗ ਖਾ ਲੈਂਦੇ ਨੇ ਵਿੱਚ ਦੋਸਤ ਮੂੰਹ ਦੇ ਟੇਸਟ ਵਾਸਤੇ ਆਪਾਂ, ਉਹ ਸਾਗ ਤੁਹਾਨੂੰ ਸ਼ਾਮ ਤੱਕ ਹੀ ਦਿਖਾ ਦਿੰਦਾ ਉਹਨੇ ਅਸਰਫ ਦਾ।
ਸੋ ਸਾਨੂੰ ਹਾਂ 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 ਨਾ ਹਾਂ ਨਹੀਂ, ਸਾਗ ਇਸ ਸੀਜ਼ਨ ਦਾ ਹੈ ਹੀ ਨਹੀਂ।
ਹਾਂਜੀ ਹਾਂਜੀ।
ਸੋ ਇੱਕ ਸਾਨੂੰ ਉਹ ਮਹਿੰਗੀਆਂ ਮਿਲਦੀਆਂ ਚੀਜ਼ਾਂ, ਸਾਡਾ ਇਕਨੋਮਿਕਲੀ ਵੀ ਅਤੇ ਸਾਡਾ ਹੈਲਥ ਵਾਈਜ਼ ਵੀ ਉਹਦਾ ਨੁਕਸਾਨ ਆ।
ਹੂੰ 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 ਹੂੰ।
ਸੋ ਇਸ ਕਰਕੇ ਆਪਾਂ ਜੋ ਵੀ ਫਲ ਖਾਣਾ, ਜੋ ਵੀ ਸਬਜ਼ੀ ਖਾਣੀ ਆ, ਉਹ ਸਾਰੀ ਹੀ ਆਪਾਂ ਰੁੱਤ ਅਨੁਸਾਰ ਹੀ ਖਾਣੀ ਆ, ਉਹੀ ਸਾਨੂੰ ਲਾਭ ਕਰਦੀ।
ਬੰਦ ਕਰੀਏ। ਤੇ ਸਾਰਾ ਇਹ ਅੰਬ ਬਾਰੇ ਸਾਨੂੰ ਜਾਣਕਾਰੀ ਦਿਓ, ਇਹ ਕਿਹੜੀ ਵੈਰਾਈਟੀ ਹੈ ਜੀ, ਇਹ ਕਿੰਨੇ ਕੁ ਪੈਸਿਆਂ ਦਾ ਪੌਦਾ ਜਿਹੜਾ ਏਡਾ ਵੱਡਾ?
ਹਾਂ, ਇਹ ਜਿਹੜਾ lakhwinder ਜੀ ਅੰਬ ਹੈਗਾ, ਇਹ ਹੈਗੀ ਆ ਵੈਰਾਈਟੀ ਅਮਰਪਾਲੀ।
ਅਮਰਪਾਲੀ ਅੰਬ ਜੀ।
ਹਾਂ, ਸੋ ਅਮਰਪਾਲੀ ਕਾਫੀ ਮਸ਼ਹੂਰ ਵੈਰਾਈਟੀ ਆ, ਜਿਹੜੀ ਆਪਣੇ ਏਰੀਏ ਦੇ ਵਿੱਚ ਬਿਲਕੁਲ ਕਾਮਯਾਬ ਆ, ਸੌ ਪਰਸੈਂਟ ਸਕਸੈਸਫੁਲ ਹੈਗੀ ਆ। ਸੋ ਇਹਨੂੰ ਜਦੋਂ ਵੱਡਾ ਹੋ ਜਾਂਦਾ ਪੌਦਾ ਤਾਂ ਇਹਨੂੰ ਵੀ ਕੁਇੰਟਲਾਂ 'ਚ ਹੀ ਅੰਬ ਲੱਗਦੇ ਨੇ।
ਠੀਕ ਹੈ ਸਰ।
ਹਾਂ
ਇਹਦੇ ਜੇ ਆਪਾਂ ਅੰਬ ਦੀ ਇੱਕ ਦੇ ਪੀਸ ਦੀ ਗੱਲ ਕਰੀਏ, ਕਿੰਨੇ ਕੁ ਗ੍ਰਾਮ ਦਾ ਹੋ ਜਾਂਦਾ ਜੀ?
ਹਾਂ, ਤਕਰੀਬਨ ਇਹ ਸਾਢੇ ਤਿੰਨ ਚਾਰ ਸਾਢੇ ਚਾਰ ਸੌ ਗ੍ਰਾਮ ਦਾ ਇੱਕ ਪੀਸ ਹੁੰਦਾ।
ਯਾਨੀ ਤਿੰਨ ਕੁ ਪੀਸ ਆਪਾਂ ਮੰਨ ਲਈਏ ਕਿਲੋ ਦੇ ਵਿੱਚ।
ਹਾਂ, ਇੱਕ ਕਿਲੋ ਤਿੰਨ ਪੀਸ ਚੜ੍ਹਦੇ ਨੇ।
ਠੀਕ ਹੈ ਜੀ।
ਤਾਂ ਕੁਆਲਿਟੀ ਵਾਈਜ਼ ਬਹੁਤ ਵਧੀਆ, ਗੁਠਲੀ ਵੀ ਮਤਲਬ ਜਿਹੜੀ ਹੈਗੀ ਆ ਪਤਲੀ ਆ ਤੇ ਇਹਦੀ ਫਲੇਵਰ ਬਹੁਤ ਅੱਛੀ ਆ।
ਛੋਟੀ ਹੈ ਜੀ। ਠੀਕ ਹੈ ਜੀ।
ਜੇ ਤੁਸੀਂ ਅੰਬ ਨੂੰ ਕੱਟੋਗੇ ਨਾ, ਤੁਹਾਡੇ ਸਾਰੇ ਘਰ 'ਚ ਖੁਸ਼ਬੂ ਫੈਲ ਜਾਣੀ ਆ।
ਹਾਂਜੀ। ਖੁਸ਼ਬੂ ਬਹੁਤ ਚੰਗੀ।
ਹਾਂ, ਕਿਉਂਕਿ ਲੇਟੈਸਟ ਵੈਰਾਈਟੀਆਂ ਨੇ ਸਾਰੀਆਂ ਇਹ।
ਠੀਕ ਹੈ।
ਸਾਨੂੰ ਬਾਜ਼ਾਰ ਦੇ ਵਿੱਚ ਅਸੀਂ ਰੈਡੀਮੇਡ ਜਿਹੜੀ ਚੀਜ਼ਾਂ ਲੈਂਦੇ ਹਾਂ, ਉਹ ਨਹੀਂ ਸਾਡਾ ਘਰ ਪੂਰਾ ਕਰਦੀਆਂ। ਸੋ ਸਾਨੂੰ ਇਹ ਫਲ ਨੇ ਜਿਹੜੇ, ਇਹਨਾਂ 'ਤੇ ਵੱਧ ਤੋਂ ਵੱਧ ਜ਼ੋਰ ਦੇਣਾ ਚਾਹੀਦਾ। ਦੂਜੇ ਸ਼ੋਅ ਵਾਲੇ ਬੂਟੇ ਲਾਉਣ ਤੋਂ ਬਿਨਾਂ ਘਰਾਂ ਦੇ ਵਿੱਚ ਤੁਸੀਂ ਜਿਹੜਾ ਹੈਗਾ ਫਲਦਾਰ ਪੌਦੇ ਲਗਾਓ, ਤਾਂ ਕਿ ਤੁਹਾਡੀ ਜਿਹੜੀ ਸਿਹਤ ਆ ਉਹ ਬਰਕਰਾਰ ਰਹੇ, ਤੁਹਾਡੇ ਬੱਚਿਆਂ ਦੀ ਸਿਹਤ ਬਣੀ ਰਹੇ। ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਬੱਚੇ ਨੇ ਜਿਹੜੇ ਜ਼ਿਆਦਾ ਉਹ ਫਾਸਟ ਫੂਡ ਖਾ ਰਹੇ ਨੇ, ਜੋ ਕਿ ਹਾਂ ਜੰਕ ਫੂਡ, ਉਹ ਸਿਹਤ ਪੱਖੋਂ ਬਹੁਤ ਨੁਕਸਾਨਦੇਹ ਆ ਉਹਨਾਂ ਨੂੰ, ਕਿਉਂਕਿ ਉਹਦੇ 'ਚ ਕਾਫੀ ਕੈਮੀਕਲ ਪਾ ਕੇ ਉਹ ਦਿੰਦੇ ਨੇ, ਜਿਹੜੇ ਕਿ ਬੱਚਿਆਂ ਦੀ ਸਿਹਤ ਲਈ ਮਾੜੇ ਨੇ।
ਸਿਹਤ ਪੱਖੋਂ ਕਮਜ਼ੋਰ ਨੇ। ਕਮਜ਼ੋਰ।
ਸੋ ਇਸ ਕਰਕੇ ਸਾਨੂੰ ਕੁਦਰਤ ਵੱਲ ਹੀ ਮੁੜਨਾ ਪੈਣਾ। ਜਿਹੜਾ ਨੇਚਰ ਨੇ ਸਾਡੇ ਵਾਸਤੇ ਚੀਜ਼ਾਂ ਦਿੱਤੀਆਂ ਨੇ, ਤੁਸੀਂ ਉਹਨਾਂ ਦਾ ਹੀ ਵੱਧ ਤੋਂ ਵੱਧ ਇਸਤੇਮਾਲ ਕਰੋ। ਸੋ ਇਹਨਾਂ ਦੇ ਜਿਹੜੇ ਪੈਸੇ ਲਾਏ ਨੇ, ਇਹ ਕੋਈ ਮਾਇਨਾ ਨਹੀਂ ਰੱਖਦੇ, ਬਿਲਕੁਲ ਬੇਅਰਥ ਨਹੀਂ ਜਾਣਗੇ। ਸੋ ਇਹਦਾ ਰਾਦਰ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ।
ਤੇ ਦਰਸ਼ਕੋ, ਇਹ ਤੁਸੀਂ ਸਾਡੀ ਜੇ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਾਡੇ ਫੇਸਬੁੱਕ ਚੈਨਲ ਨੂੰ ਫੋਲੋ ਕਰ ਲਓ। ਜੇ ਤੁਸੀਂ ਸਾਡੇ ਇਹ YouTube channel ਤੇ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ Subscribe ਕਰ ਲਓ ਤੇ ਲਾਈਕ ਸ਼ੇਅਰ ਵੀ ਕਰ ਦਿਆ ਕਰੋ, ਤੇ ਤੁਸੀਂ ਆਪਦੇ ਜਿਹੜੇ ਸਵਾਲ ਨੇ ਉਹ ਕਮੈਂਟਾਂ ਦੇ ਵਿੱਚ ਦੇ ਸਕਦੇ ਹੋ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹੋ ਜਿਹੀਆਂ ਵੀਡੀਓ ਦੇਖਣ ਦੇ ਨਾਲ ਲਈ ਤੁਸੀਂ lakhwindersinghpedhnikalan ਚੈਨਲ ਤੇ ਜੁੜੋ।